ਮੈਂ ਤੁਹਾਡਾ ਮੁੰਡਾ ਹਾਂ ਮੈਂ ਨਾ ਤਾਂ ਕੋਈ ਲੀਡਰਾਂ 10 ਸਾਲ ਪਹਿਲਾਂ ਜੇਲ੍ਹ ਚ ਲਾ ਕੇ ਆਇਆ ਮੈਂ ਤਾਂ ਹੁਣੇ ਹੀ ਦੋ ਸਾਲਾਂ ਦਾ ਬਾਹਰ ਆਇਆ ਤੇ ਜਿੰਨੇ ਚੋਗਾ ਹੈਗਾ ਮੈਂ ਤਾਂ ਆਪਣੇ ਭੈਣ ਭਰਾਵਾਂ ਦੀ ਬਾਹ ਫੜਦਾ ਫਿਰਦਾ ਹੁਣ ਤੁਸੀਂ ਮੈਨੂੰ ਇਹ ਦੱਸ ਦਿਓ ਮੈਂ ਫੌਰੀ ਤੌਰ ਤੇ ਤੁਹਾਡੇ ਲਈ ਉਹ ਵੀ ਆਪਣੇ ਭੈਣਾਂ ਲਈ ਜਾਂ ਆਪਣੇ ਭਰਾਵਾਂ ਲਈ ਕੀ ਕਰ ਸਕਦਾ ਬਸ ਜੋ ਮੈਂ ਕੱਲ ਨੂੰ ਹੀ ਕਰ ਸਕਦਾ ਮੈਨੂੰ ਉਹ ਦੱਸ ਦਿਓ ਫਸਲ ਡੁੱਬੀ ਆ ਜਿਹੜੇ ਆਪਾਂ ਸਾਰੇ ਭੈਣ ਭਰਾ ਸਾਡੇ ਉਧਰੋਂ ਏਰੀਆ ਦੇ ਵਿੱਚੋਂ ਜਿੰਨੇ ਅਸੀਂ ਪੈਸੇ ਵੱਧ ਤੋਂ ਵੱਧ ਇਕੱਠੇ ਕਰ ਸਕੀਏ ਉਹ ਕਰਕੇ ਉਨੀ ਤੁਹਾਡੀ ਮੱਤ ਇਥੇ ਉਹ ਕਰਕੇ ਜਾਵਾਂਗੇ ਜਰੂਰ ਤੁਸੀਂ ਲਿਸਟ ਬਣਾ ਲਓ ਕੱਲ ਨੂੰ ਫਾਇਨ ਕਰੀਏ ਫੌਰੀ ਤੌਰ ਤੇ ਜਿਹੜੀ ਚੀਜ਼ ਆ ਕੱਲ ਨੂੰ ਅਸੀਂ ਚਾਰ ਤੇ ਜੋ ਵੀ ਦਾਣਾ ਦੂਣਾ ਲਿਆ ਸਕੀਏ ਉਹ ਕੱਲ ਨੂੰ ਹੀ 12:00 ਵਜੇ ਨੂੰ ਇੱਥੇ ਲੈ ਕੇ ਆ ਜਵਾਂਗੇ ਅਸੀਂ ਤਾਂ ਚੁੱਪੇ ਅਸੀਂ ਕਿਉਂ ਦੇਈਏ ਗੱਲ ਪਤਾ ਕੀ ਆ ਪੈਣੇ ਇੱਕ ਚੀਜ਼ ਆ ਚਲੋ ਮੈਨੂੰ ਨਹੀਂ ਪਤਾ ਇਹਨਾਂ ਨੇ ਕੋਈ ਦੇਣਾ ਹੈ ਕਿ ਨਹੀਂ ਦੇਣਾ ਇਹਨੇ ਕੁਝ ਨਹੀਂ ਦੇਣਾ ਪਰ ਜੀ ਦੂਜੀ ਗੱਲ ਇਹ ਆ ਅਸੀਂ ਜਿੰਨੇ ਜੋਗੇ ਹੋਏ ਤੁਹਾਨੂੰ ਫਸਲ ਦੇ ਹਿਸਾਬ ਨਾਲ ਪੈਸੇ ਦੇ ਕੇ ਜਾਵਾਂਗੇ ਸਾਡਾ ਇਹ ਤੁਹਾਡੇ ਰਵਾ ਦਾ ਕਰਵਾਵਾਂਗੇ ਜਰੂਰ ਕਰਵਾ ਕੇ ਜਾਵਾਂਗੇ ਵੀ ਸ਼ੁਰੂਆਤ ਹੀ ਕਰੋ ਤੁਸੀਂ ਸਾਡੀ ਇਮਾਨਦਾਰੀ ਕਰਾਂਗੇ ਨਾ ਕੱਲ ਨੂੰ ਅਸੀਂ ਤੁਹਾਡੇ ਕੋਲੇ ਹੀ ਆ 12:00 ਵਜੇ ਦੁਬਾਰ ਕੱਲ ਨੂੰ ਪੈਣਾ ਇੱਥੇ ਆਉਣਾ ਕੱਲ ਨੂੰ ਅਸੀਂ ਇੱਥੇ ਬੁਲਾਵਾਂਗੇ ਤੁਹਾਨੂੰ ਜੋ ਵੀ ਹੋਇਆ ਕੱਲ ਨੂੰ ਤੁਸੀਂ ਜਰੂਰ ਆਇਓ ਤੁਹਾਨੂੰ ਅਸੀਂ ਪੈਸੇ ਨਹੀਂ ਦੇਵਾਂਗੇ ਨਹੀਂ ਲੈਣੇ ਕੱਲ ਨੂੰ 12:00 ਵਜੇ ਨੂੰ ਪਹਿ ਪਹਿਣਾ ਕੱਲ ਨੂੰ ਤੁਹਾਡੇ ਕੋਲ 12:00 ਵਜੇ ਤੁਹਾਡੇ ਕੋਲ ਹੋਣੀ ਹੈ ਇੱਕ ਵਾਰੀ ਆਪਣੇ ਤੇ ਆਫਤ ਆਈ ਆ ਪਰ ਰਲ ਮਿਲ ਕੇ ਉਹਨਾਂ ਨੂੰ ਜਿੱਤਣਾ ਹੈ